ਵੱਡੇ ਪਿੰਡਾਂ ਤੋਂ ਪਹੁੰਚੇ ਪੰਜ ਸਰਪੰਚ ਮੈਡੀਕਲ ਕੈਂਪ ਦੇ ਚੈੱਕ ਪੱਤੇ ਆਏ ਮੇਰੇ ਭੈਣ ਭਰਾ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਖਾਲਸਾ ਰਾਹੀ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਤੁਸੀਂ ਜਾਣਦੇ ਹੋ 11 ਜੂਨ ਕਦੇ ਸਾਡੇ ਪਰਿਵਾਰ ਦਾ ਵੀ ਬਹੁਤ ਵੱਡਾ ਦਿਨ ਹੋਇਆ ਕਰਦਾ ਸੀ ਔਰ ਪਤਨੇ ਸਾਰੇ ਜਉਂਦੇ ਜੀ ਆਪਣੀ ਜ਼ਿੰਦਗੀ ਨੂੰ ਸਮਾਜਿਕ ਪੱਖ ਸਮਾਜ ਸੇਵਾ ਦੇ ਵਿੱਚ ਲਾਉਣ ਲਈ ਕੋਈ ਕਸਰ ਨਹੀਂ ਛੱਡੀ ਮੇਰਾ ਖੈਲਾ ਦਸਤੂਤ ਤੋਂ ਅਸੀਂ ਪਿੰਡ ਦੇ ਸਰਪੰਚ ਬਣੇ ਜੀ ਉਸੇ ਦੋ ਦਿਨ ਤੋਂ ਹੀ ਆਪਾਂ ਇਹ ਕੈਂਸਰ ਕੈਂਪ ਦਾ ਸ਼ੁਰੂਆਤ ਕੀਤੀ ਸੀ ਉਸ ਤੋਂ ਬਾਅਦ ਲਗਾਤਾਰ ਬੇਟਾ ਜਿੰਨਾ ਚਿਰ ਵੀ ਜਿਉਂਿਆ ਇਸ ਕੈਂਸਰ ਕੇਅਰ ਦੇ ਕੀਮਦੇ ਨਾਲ ਉਹਦਾ ਲਗਾਤਾਰ رابطہ ਰਿਹਾ ਚਾਹੇ ਉਹ ਬਠਿੰਡੇ ਤੋਂ ਕੈਂਸਰ bệnh ਨੂੰ ਲੰਗਰ ਦਾ ਹੋਵੇ ਮਰੀਜ਼ਾਂ ਦੀ ਸੇਵਾ ਦਾ ਹੋਵੇ ਉਹ ਨਿਰੰਤਰ ਉਹਦੇ ਮਨ ਦੇ ਵਿੱਚ ਕੈਂਸਰ ਦੇ ਪ੍ਰਤੀ ਕਿਉਂਕਿ ਉਹ ਸੋਚਦਾ ਸੀ ਕਿ ਜਿਹੜਾ ਮੇਰਾ ਇਲਾਕਾ ਹੈ ਇਹ ਕਾਰਟਨ ਬੈਲਟ ਹੈ ਇੱਥੋਂ ਦਾ ਪਾਣੀ ਦੂਸ਼ਤ ਹੈ ਇੱਥੋਂ ਦੀ ਹਵਾ ਪੰਜਾਬ ਭਰ ਤੋਂ ਸਭ ਤੋਂ ਵੱਧ ਦੂਸ਼ਤ ਹੈ ਦਾ ਸਾਨੂੰ ਪਤਾ ਹੀ ਨਹੀਂ ਲੱਗਦਾ ਅਸੀਂ ਕੈਂਸਰ ਦੀ ਡਿਬੇਟ ਦੇ ਵਿੱਚ ਕਦੋਂ ਆ ਜਾਂਦੇ ਆ ਫਿਰ ਉਹ ਕੈਂਸਰ ਕੋਈ ਬਿਮਾਰੀ ਨਹੀਂ ਹੈ ਕੇਵਲ ਜਦੋਂ ਅਸੀਂ ਪਰਦੋਸ਼ਣ ਤੋਂ ਸਾਡਾ ਲਾਈਫ ਸਟਾਈਲ ਬਦਲ ਜਾਂਦਾ ਸਾਡੇ ਖਾਣ ਪੀਣ ਦਾ ਆਚਾਰ ਵਿਹਾਰ ਸਾਡਾ ਬਦਲ ਜਾਂਦਾ ਤਾਂ ਕੈਂਸਰ ਸ਼ੁਰੂ ਹੋ ਜਾਂਦਾ ਸਾਫ਼ ਹਵਾ ਤੋਂ ਪਰੇ ਹੋ ਜਾਂਦੇ ਆ ਪਰੇ ਹੋ ਜਾਂਦੇ ਆ ਤਾਂ ਸਾਡੇ ਸਰੀਰ ਦੀ ਜਿਹੜੀ ਰੱਖਿਆ ਪ੍ਰਣਾਲੀ ਹੈ ਉਹ ਹੀ ਸਾਡੇ ਉਲਟ ਕੰਮ ਕਰਨਾ ਸ਼ੁਰੂ ਕਰ ਦਿੰਦੀ ਹੈ ਤੁਸੀਂ ਸਾਰੇ ਦੇਖੋ ਜਿਹੜੀਆਂ ਪੁਰਾਣੀਆਂ ਰੋਹ ਰੀਤਾਂ ਸੀ ਉਹ ਸਾਡੀ ਜ਼ਿੰਦਗੀ ਦੇ ਵਿੱਚੋਂ ਮਰਫੀ ਹੁੰਦੀਆਂ ਜਾ ਰਹੀਆਂ ਸਾਡੇ ਖਾਣ ਪੀਣ ਦੀ ਗੱਲ ਕਰ ਲਓ ਸਾਡੇ ਪਸ਼ੂਆਂ ਦਾ ਹਰਾ ਚਾਰਾ ਜਿਵੇਂ ਆਪਾਂ ਅਚਾਰ ਤੱਕ ਆ ਕੇ ਸੀਟੋ ਕੇ ਬਹਿ ਗਏ ਸਾਨੂੰ ਹਰ ਚੀਜ਼ ਰੈਡੀ ਮੇਡ ਖਾਣ ਦੇ ਆਤ ਪੈਜੀ ਦੱਪਾ ਬੰਦ ਲਹਾਬੇ ਵਾਲੀਆਂ ਚੀਜ਼ਾਂ ਵੱਲ ਅਸੀਂ ਸਾਰੇ ਆ ਗਏ ਅਸੀਂ ਗੋੜ ਸ਼ੱਕਰ ਸਾਡੇ ਜਿਹੜੇ ਪ੍ਰਾਣੇ ਖਾਣੇ ਸੀ ਉਹ ਸਾਰੇ ਤਸਾਰ ਦਿੱਤੇ ਨੇ ਸੌਖਾ ਕਰਨ ਲਈ ਆਸਾਨੀ ਨਾਲ ਉਪਲਬਧ ਹੋਣ ਵਾਲੇ ਭਾਵੇਂ ਘੱਟੀਆਂ ਵੀ ਹੋਣ ਅਸੀਂ ਉਹਨਾਂ ਨੂੰ ਖਾਣਾ ਸ਼ੁਰੂ ਕਰ ਦਿੱਤਾ ਆ ਪਿਛਲੇ ਦਿਨ ਤੁਸੀਂ ਪਿੰਡ ਬੱਜੂ ਵਾਲਾਂ ਦੀ ਇੱਕ ਲੜਕੀ ਦਾ ਕੈਂਸਰ ਆਇਆ ਤਾਂ ਡਾਕਟਰਾਂ ਨੇ ਕਾਰਨ ਦੱਸਿਆ ਵੀ ਉਹ ਪੁਰਕure ਲਗਾਤਾਰ ਖਾ ਰਹੀ ਤਾਂ ਤੁਸੀਂ ਬਾਜ਼ਾਰ ਘੇੜੇ ਜਾਂਦੇ ਹੋ ਬੈਕਾਂ ਦੇ ਵਿੱਚ ਲੁਹਾਵੇ ਦੁਕਾਨਦਾਰ ਤੇ ਸਭ ਤੋਂ ਬਾਹਰ ਚੰਗੇ ਹੁੰਦੇ ਆ ਉਹ ਪਤਾ ਨਹੀਂ 15 ਦਿਨ 47 ਦਾ ਪੰਜ ਪਏ ਰਹਿੰਦੇ ਨੇ ੜੜੜੀ ਡੀ ਵਿੱਚ ਪਤਾ ਨਹੀਂ ਮਹੀਨਾ ਪਏ ਰਹਿੰਦੇ ਆ ਦੋ ਮਹੀਨੇ ਪਏ ਰਹਿੰਦੇ ਨੇ ਪਰੰਤੂ ਅਸੀਂ ਦੋ ਮਿੰਟ ਗੱਡੀ ਦੇ ਬ੍ਰੇਕ ਮਾਰਦੇ ਆ ਚਾਰ ਬੈਕ ਤੇ ਕੋਲ ਡਰਿੰਕ ਲੈ ਕੇ ਕਾਰ ਦੇ ਵਿੱਚ ਬੜ ਜਾਂਦੇ ਆ ਪਰੰਤੂ ਸਾਨੂੰ ਉਹਦੀ ਸ਼ੁੱਧਤਾ ਦਾ ਉਹਦੀ ਜਿਹੜੇ ਮਾਪਦੰਡ ਆ ਉਹਦੇ ਐਕਸਪਾਇਰੀ ਦਾ ਕੋਈ ਧਿਆਨ ਨਹੀਂ ਰਹਿੰਦਾ ਵੀ ਉਹ ਕਿੰਨੇ ਟੈਂਪਰੇਚਰ ਕਿੱਥੇ ਰੱਖਣਾ ਚਾਹੀਦਾ ਸੀ ਕੀ ਮੈਂ ਉੱਥੋਂ ਲੈ ਕੇ ਆਇਆ ਕਿ ਕਿ ਲੈ ਕੇ ਆਇਆ ਜਿਹੜੇ ਅਸੀਂ ਖਾਣ ਪੀਣ ਦੇ ਪ੍ਰਤੀ ਇਹਨੇ ਲਾਪਰਵਾਹ ਹੋ ਗਏ ਡਾਕਟਰ ਸਾਹਿਬ ਬੈਠੇ ਨੇ ਯੂਕੇ ਵਰਗੇ ਮੁਲਕਾਂ ਨੇ ਵੀ ਕੈਂਸਰ ਦੇ ਅੱਗੇ ਹੱਥ ਖੜੇ ਕਰ ਦਿੱਤੇ ਜਿਨ੍ਹਾਂ ਨੇ ਸਾਰੇ ਸੰਸਾਰ ਤੇ ਰਾਜ ਕੀਤਾ ਤੇ ਪੈਸੇ ਦੇ ਪੱਖ ਤੋਂ ਸਾਰੇ ਮੁਲਕਾਂ ਤੋਂ ਇਹਨਾਂ ਦੀ ਆਰਥਿਕਤਾ ਮਜ਼ਬੂਤ ਹੈ ਉਹ ਮੁਲਕ ਵੀ ਕੈਂਸਰ ਦੇ ਅੱਗੇ ਹੱਥ ਕਰਕੇ ਖੜੇ ਕਰੇ ਖੜੇ ਆ ਪਰ ਇਹਦਾ ਇਲਾਜ ਨਾਲੋਂ ਇਹਦਾ ਪ੍ਰਹੇਜ ਬਹੁਤ ਵਹਿਤਰ ਹੈ ਜਿਹੜਾ ਆ ਕੈਂਸਰ ਕੈਂਪ ਲੱਗਦਾ ਹੈ ਇਹਦਾ ਮਤਲਬ ਵੀ ਇਹ ਹੈ ਕਿ ਤੁਹਾਡੇ ਦਿਮਾਗ ਦੇ ਵਿੱਚ ਇੱਕ ਗੱਲ ਭਰੀ ਜਾਵੇ ਇਲਾਜ ਨਾਲ ਪ੍ਰਹੇਜ ਹੈ ਇਲਾਜ ਦੀ ਨੌਕੀ ਨਹੀਂ ਆਉਂਦੀ ਜੇ ਤੁਸੀਂ ਇਹਨਾਂ ਦੀਆਂ ਕਹੀਆਂ ਹੋਈਆਂ ਗੱਲਾਂ ਨੂੰ ਮੰਨ ਲਓ ਤੁਸੀਂ ਦੇਖੋ ਅਗੇ ਕੋਈ ਬਿਹਾਰ ਦਾ ਪੂਰਬੀਏ ਜਿਹੜੇ ਆਪਣੇ ਕੰਮ ਕਰਦੇ ਉਹ ਇੱਕਰ ਦਾ ਕੋਈ ਬੰਦਾ ਜਾਂਦਾ ਵੀ ਨਹੀਂ ਕਰਦਾ ਹੁੰਦਾ ਜੀ ਹੁਣ ਸਾਡੇ ਪੰਜਾਬੀਆਂ ਦੇ ਹਰੇਕ ਦੇ ਕੀਤੇ ਵਿੱਚ ਜਾਂਦਾ ਹੈ ਜਿਹੜਾ ਸਭ ਤੋਂ ਵੱਧ ਖਤਰਨਾਕ ਸੀ ਸਾਰਾ ਦਿਨ ਅਸੀਂ ਸਮਝਾ ਸਮਝਾ ਕੇ ਮੈਂ ਬਹੁਤ ਜੱਦੇ ਵਾਲਿਆਂ ਨਾਲ ਹੱਥ ਜੋੜ ਕੇ ਵੀ ਬੇਨਤੀਆਂ ਕਰਕੇ ਦੇਖੀਆਂ ਪਰੰਤੂ ਉਹ ਖਾਣਾ ਨਹੀਂ ਛੱਡਦੇ ਹੈ ਦੋ ਰੋਟੀਆਂ ਪਾ ਹੈ ਉਹਦਾ ਬਦਲ ਲੱਭ ਕੇ ਕੋਈ ਹੋਰ ਚੀਜ਼ ਟੈਸਟ ਵਾਲੀ ਦੇ ਕੇ ਉਹ ਤੋਂ ਖੇੜਾ ਛੁਲਾਇਆ ਜਾ ਸਕਦਾ ਪਰੰਤੂ ਜੇ ਮਨਸ਼ਾ ਹੋਵੇ ਤਾਂ ਮੈਂ ਜੱਦੇ ਵਾਲੇ ਵੀਰਾਂ ਨੂੰ ਅਰੇ ਕਿਉਂ ਉਸਨੇ ਕਰਦਾ ਵੀ ਤੁਸੀਂ ਕਦੇ ਲੁਧਿਆਣੇ ਦੇ ਉਸ ਵੱਲ ਹਸਪਤਾਲ ਦੇ ਵਿੱਚ ਕੈਂਸਰ ਵਾਰਡ ਦਾ ਟੂਰ ਜ਼ਰੂਰ ਕਰਕੇ ਆਇਓ ਤਾਂ ਤੁਹਾਨੂੰ ਅਕਲ ਆਪਣੇ ਆਪ ਆ ਜਾਊ ਕਿ ਅਸੀਂ ਕੀ ਕੀ ਗਲਤ ਚੀਜ਼ ਖਾ ਰਹੇ ਹਾਂ। ਸੋ ਅੱਜ ਵੀ ਮੈਂ ਮੇਰੇ ਆਸ-ਪਾਸ ਵੀ ਘੱਟੋ-ਘੱਟ 5-400 ਬੰਦਾਂ ਦਾ ਟੈਸਟ ਵਾਲਾ ਪਹੁੰਚੂਗਾ ਦੇਖੋ ਬਹੁਤ ਘੱਟ ਲੋਕ ਕੈਂਸਰ ਦੇ ਨਾਮ ਤੋਂ ਡਰਦੇ ਆ ਟੈਸਟ ਕਰਾਉਣ ਤੋਂ ਡਰਦੇ ਆ। ਪਰੰਤੂ ਜੇ ਆਪਾਂ ਇਹਨੂੰ ਪਹਿਲੀ ਸਟੇਜ ਤੇ ਫੜ ਲੈਨੇ ਤੇ ਕੁਝ ਵੀ ਨਹੀਂ ਬੁਖਾਰ ਵਰਗੀ ਦਵਾਈ ਨਾਲ ਤੁਹਾਡਾ ਕੈਸਰ ਹੈ ਜਿਹੜਾ ਠੀਕ ਹੋ ਜਾਂਦਾ ਹੈ। ਸੈਕੰਡ ਤੇ ਚਲਾ ਗਿਆ, ਥਰਡ ਸਟੇਜ ਤੇ ਚਲਾ ਗਿਆ ਫਿਰ ਕੋਈ ਹਰ ਦੀ ਚਲਚਲ ਕਰਕੇ ਪਰਸ ਤੋਂ ਲਾਵਾ ਫਿਰ ਕੋਈ ਦੂਜੀ ਤੁਹਾਡੇ ਕੋਲੇ ਆਪਸ਼ਨ ਨਹੀਂ ਬਚਦੀ। ਤਾਂ ਮੈਂ ਸਾਰੇ ਨਗਰ ਨੂੰ ਸਪੀਕਰ ਤੋਂ ਲਗਾਤਾਰ ਰਹਿਣਸ ਕੋਲੇ ਸ਼ਾਮ ਨੂੰ ਵੀ ਬੋਲਦੇ ਆਂ ਸਵੇਰੇ ਵੀ ਬੋਲਦੇ ਆਂ ਵੀ ਕੈਂਪ ਲਾਉਣ ਦਾ ਮਕਸਦ ਹੈ ਤੁਹਾਡੇ ਆਜਰੀ ਭਰਮੀ ਹੋਵੇ ਤੁਹਾਡੇ ਵੱਧ ਤੋਂ ਵੱਧ ਟੈਸਟ ਹੋਵੇ ਜੇ ਸਾਡੇ ਪਿੰਡ ਦੀ ਆਬਾਦੀ 500 ਹੈ ਤੱਕ ਕੋਕਾ ਤਾਂ ਹਿਆਰ ਇਸ ਦਾ ਸਾਡੇ ਹੋਣੇ ਚਾਹੀਦੇ ਫਿਰ ਸਾਡਾ ਕੈਂਪ ਸਫਲ ਹੁੰਦਾ ਹੈ ਟੋਟਲ ਫਰੀਆ ਕੋਈ ਕੋਡਾ ਪੈਸਾ ਨਹੀਂ ਲੱਗਦਾ ਤੁਸੀਂ 5 ਮਿੰਟ ਆਓ ਤੁਹਾਨੂੰ ਸ਼ਮੀਲ ਦਾ ਪਾਣੀ ਧਾਣੀ ਚਾਹ ਪਾਣੀ ਦਾ ਪ੍ਰਬੰਧ ਕਰਾਂਗੇ ਸਾਰੀ ਦੁਪਹਿਰ ਇੱਥੇ ਆਓ ਨਹੀਂ ਖੇਚਲਾ ਤਾਂ ਕਰੋ ਸਾਰਾ ਖਾਸ ਕਰਕੇ ਮੇਰੀਆਂ ਭੈਣਾਂ ਨੂੰ ਹੈ ਕਿਉਂਕਿ ਜਿਹੜੀ ਮੈਮੋਗ੍ਰਾਫੀ ਹੈ ਜਿਹੜੀ ਟੂ ਦੀ ਟੈਸਟ ਹੁੰਦਾ ਬਹੁਤ ਮਹਿੰਗਾ ਟੈਸਟ ਹੈ ਤੇ ਬੜੀ ਤਸੰਦੀ ਨਾਲ ਕੀਤਾ ਜਾਂਦਾ ਬੜੀ ਵਧੀਆ ਤਰੀਕੇ ਨਾਲ ਮਾਹਰ ਡਾਕਟਰਾਂ ਵੱਲੋਂ ਦੀ ਰਿਪੋਰਟ ਤਿਆਰ ਕੀਤੀ ਜਾਂਦੀ ਹੈ ਤਾਂ ਸਾਡੇ ਸਾਰੇ ਨਕਰ ਦੇ ਚਰਨਾਂ 'ਚ ਮੈਂ ਬੇਨਤੀ ਕਰਦਾ ਆਸ-ਪਾਸੇ ਇਲਾਕੇ ਦੇ ਇਲਾਕੇ ਦੇ ਚਰਨਾਂ 'ਚ ਬੇਨਤੀ ਕਰਦਾ ਤੁਸੀਂ ਵੱਧ ਤੋਂ ਵੱਧ ਆ ਕੇ ਇਸ ਕੈਂਪ ਦਾ ਫਾਇਦਾ ਉਠਾਓ ਤੇ ਆਪਾਂ ਕੋਸ਼ਿਸ਼ ਕਰਾਂਗੇ ਪੁੱਤ ਵੱਲੋਂ ਸ਼ੁਰੂ ਕੀਤੀ ਗਈ ਇਹ ਲੜੀ ਹੈ ਜਿਹੜੀ ਇਹਨੂੰ ਆਪਾਂ ਰੈਗਿਸਟਰ ਰੱਖਾਂਗੇ ਇਦੇ ਵਿੱਚ ਕੁਝ ਹੋਰ ਐਡ ਹੋ ਸਕਦਾ ਹੋਇਆ ਹੋਰ ਮਹਾਨ ਧਕਾਂ ਦੀ ਟੀਮਾਂ ਵੀ ਆਪਾਂ ਲਿਆ ਸਕਦੇ ਹੋਏ ਉਹ ਵੀ ਲਿਆਵਾਂਗੇ ਇੱਕ ਬੇਨਤੀ ਮੈਂ ਇਸ ਜਨਮ ਦਿਨ ਦੇ ਤੇ ਸਾਰੇ ਪਤਨ ਚੋਹਣ ਵਾਲੇ 팬 ਕਹ ਲਓ ਉਹਦੇ ਭੈਣ ਭਰਾ ਕਹ ਲਓ ਵੀ ਤੁਸੀਂ ਜਾਦੇ ਕੇਕ ਨਹੀਂ ਲੈਣੇ ਕਿਉਂਕਿ ਕੇਕ ਆਪਣੇ ਕੋਲੇ ਸੈਂਕੜੇ ਦੀ ਗਿਣਤੀ ਜਦੋਂ ਹੋ ਜਾਂਦੇ ਨੇ ਉਹ ਵੇਸਟੇਜ ਜਾਂਦੇ ਆ ਉਹ ਕਿਸੇ ਕੰਮ ਨਹੀਂ ਆਉਂਦੇ ਉਹਦੇ ਨਾਲ ਚੰਗੇ ਦਾ ਘਟੋ ਘਟਾਪਾ ਜੇ ਕਿਸੇ ਕਰਾਜ ਪਾ ਦਿਓ 6 ਮਹੀਨੇ ਦਾ ਗਰਮੀ ਆਪਣੀ ਘਟ ਚੰਦਾ ਜਿਹੜੇ ਤੁਹਾਡਾ ਮਿਹਨਤ ਦਾ ਪੈਸਾ ਇੱਕ ਰੁਪਈਆ ਵੀ ਖਰਾਬ ਨਹੀਂ ਹੋਣਾ ਚਾਹੀਦਾ ਜੋ ਲੱਗੇ ਤਾਂ ਕਿਸੇ ਕਾਰਨ ਦੇ ਉੱਤੇ ਲੱਗੇ ਤਾਂ ਮੇਰੀ ਇਸ ਬੇਨਤੀ ਨੂੰ ਤੁਸੀਂ ਮਨਜ਼ੂਰ ਕਰਿਓ ਅੱਗੇ ਤੋਂ ਆਪਾਂ ਬਹੁਤੇ ਜਿਹੜੇ ਕੇਕ ਹੈ ਉਹ ਵੀ ਇਕੱਠੇ ਦੀ ਕਰੀ ਫਿਰ ਆਪਾਂ ਦਵਾਦਾਬ ਉਹਨਾਂ ਦੀ ਬਿੰਦ ਵੀ ਸਟੇਜ ਦੀ ਲੱਗਦੀ ਹੈ ਤਾਂ ਤੁਹਾਡੀ ਸ਼ਰਤਾਂ ਨੂੰ ਮੈਂ ਸੰਸਕੜਨਾ ਜਦੋਂ ਤੁਸੀਂ ਆਓਗੇ ਜਨਮ ਦਿਨ ਦੇ ਉੱਤੇ ਤਾਂ ਆਪਾਂ ਕੋਈ ਇਹ ਕਾਰਜ ਕਰਕੇ ਸਮਾਜ ਦੀ ਸੇਵਾ ਵਾਲੇ ਪਾਸੇ ਨੂੰ ਕਿਸੇ ਮਰੀਜ਼ ਦਾ ਕੋਈ ਫਾਇਦਾ ਕਰਾਂਗੇ ਕਿਸੇ ਨੂੰ ਉਹੀ 1500 ਰੁਪਏ ਦੀ ਦਵਾਈ ਦੇਵਾਂਗੇ ਜਾਂ ਕੁਝ ਵੀ ਜਿੱਥੇ ਲੋੜ ਹੈ ਉੱਥੇ ਪੈਸਾ ਖਰਚ ਕਰਾਂਗੇ ਤਾਂ ਆਪਾਂ ਕੇ ਕੇ ਤੋਂ ਨਹੀਂ ਲੈ ਕੇ ਹੋਣੇ ਇੰਨੀ ਕਿ ਮੇਰੀ ਜਿਹੜੀ ਅਪੀਲ ਮੇਰੀ ਬੇਨਤੀ ਹੈ ਇਹਨੂੰ ਤੁਹਾਨੂੰ ਤੁਸੀਂ ਸਾਰੇ ਇੱਥੇ ਆਇਓ ਸਮੁੱਚੀ ਡਾਕਟਰ ਟੀਮ ਦਾ ਕੇਅਰ ਕੇਅਰ ਦੇ ਸਾਰੇ ਟੀਮ ਦਾ ਪੱਤਰਕਾਰ ਭਰਾਵਾਂ ਦਾ ਜਿਹੜਾ ਸਾਡੇ ਸੁਨਿਆਹੇ ਨੂੰ ਸਾਰੀ ਦੁਨੀਆ ਤੱਕ ਪਹੁੰਚਾਉਂਦੇ ਆ ਤੁਹਾਡਾ ਬਹੁਤ ਬਹੁਤ ਧੰਨਵਾਦ